ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਐਮ.ਐਲ.ਏ. ਪ੍ਰਿੰਸੀਪਲ ਬੁੱਧਰਾਮ ਨੇ ਬੁਢਲਾਡਾ ਤਹਿਸੀਲ ਵਿੱਚ ਲਗਾਏ ਇੰਤਕਾਲ ਕੈਂਪ ਵਿੱਚ ਕੀਤੀ ਸ਼ਿਰਕਤ। ਇੰਤਕਾਲ ਕਰਾਉਣ ਲਈ ਵੱਖ-ਵੱਖ ਪਿੰਡਾਂ ਤੋਂ ਪਹੁੰਚ ਰਹੇ ਹਨ ਲੋਕ। ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਸੂਬੇ ਭਰ ਵਿੱਚ ਬਕਾਇਆ ਪਏ ਇੰਤਕਾਲਾਂ ਦੇ ਨਿਪਟਾਰੇ ਲਈ ਅੱਜ ਤਹਿਸੀਲ ਪੱਧਰ ਉੱਪਰ ਇੰਤਕਾਲ ਕੈਂਪ ਲਗਾਏ ਗਏ ਹਨ, ਜਿਸ ਦੇ ਤਹਿਤ ਬੁਢਲਾਡਾ ਵਿਖੇ ਇੰਤਕਾਲ ਕੈਂਪ ਲਗਾਇਆ ਗਿਆ, ਜਿੱਥੇ ਐਮ.ਐਲ.ਏ. ਪ੍ਰਿੰਸੀਪਲ ਬੁੱਧਰਾਮ ਨੇ ਵਿਸ਼ੇਸ਼ ਤੌਰ ਤੇ ਕੈਂਪ ਵਿੱਚ ਸ਼ਿਰਕਤ ਕੀਤੀ। ਜਾਣਕਾਰੀ ਦਿੰਦਿਆਂ ਐਮ.ਐਲ.ਏ. ਪ੍ਰਿੰਸੀਪਲ ਬੁੱਧਰਾਮ ਨੇ ਦੱਸਿਆ ਕਿ ਬੁਢਲਾਡਾ ਵਿਖੇ ਐਮਡੀਐਮ ਗਗਨਦੀਪ ਸਿੰਘ ਦੀ ਅਗਵਾਈ ਹੇਠ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਕੈਂਪ ਵਿੱਚ ਆਏ ਲੋਕਾਂ ਦੇ ਇੰਤਕਾਲ ਕੀਤੇ ਜਾ ਰਹੇ ਹਨ ਅਤੇ ਹੁਣ ਤੱਕ ਛੱਤੀ ਦੇ ਕਰੀਬ ਇੰਤਕਾਲ ਹੋ ਚੁੱਕੇ ਹਨ। ਐਸਡੀਐਮ ਬੁਢਲਾਡਾ ਗਗਨਦੀਪ ਸਿੰਘ ਨੇ ਦੱਸਿਆ ਕਿ ਤਹਿਸੀਲ ਕੰਪਲੈਕਸ ਬੁਢਲਾਡਾ ਵਿਖੇ ਬੁਢਲਾਡਾ ਅਤੇ ਸਬ ਤਹਿਸੀਲ ਬਰੇਟਾ ਨਾਲ ਸੰਬੰਧਿਤ ਬਕਾਇਆ ਪਏ ਇੰਤਕਾਲਾਂ ਦਾ ਨਿਪਟਾਰਾ ਕੀਤਾ ਜਾ ਰਿਹਾ ਹੈ। ਪੱਤਰਕਾਰ ਭਗਵ- ਭਗਵੰਤ ਚਹਿਲ, ਮਾਨਸਾ ਦੀ ਰਿਪੋਰਟ।
ਹਾਂਜੀ ਸਰ।
ਪੰਜਾਬ ਸਰਕਾਰ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਹੈ ਲੋਕਾਂ ਦੀ ਸਹੂਲਤ ਵਾਸਤੇ ਕਿ ਛੇ ਤਰੀਕ ਨੂੰ, ਛੇ ਜਨਵਰੀ ਨੂੰ ਸਾਰੇ ਹੀ ਪੰਜਾਬ ਦੇ ਵਿੱਚ ਇੰਤਕਾਲਾਂ ਦੇ ਕੈਂਪ ਲਾਏ ਜਾ ਰਹੇ ਨੇ ਤਹਿਸੀਲ ਦੇ ਵਿੱਚ। ਸੋ ਅੱਜ ਬੁਢਲਾਡਾ ਤਹਿਸੀਲ ਦੇ ਵਿੱਚ, ਮੇਰੇ ਹਲਕੇ ਤਹਿਸੀਲ ਬੁਢਲਾਡਾ ਹੈ, ਇੱਥੇ ਇੰਤਕਾਲਾਂ ਸੰਬੰਧੀ ਕੈਂਪ ਲੱਗਿਆ ਗਿਆ। ਮੈਂ ਗਿਆਰਾਂ ਵਜੇ ਤੱਕ ਤੋਂ ਲੈ ਕੇ ਬਾਰਾਂ ਵਜੇ ਤੱਕ ਆਪ ਇਹਦਾ ਅ, ਸ਼ੁਭ ਆਰੰਭ ਕੀਤਾ ਹੈ। ਸਰਦਾਰ ਜਗ- ਅ, ਗਗਨਦੀਪ ਸਿੰਘ ਜੀ ਪੀਸੀਐਸ ਐਸਡੀਐਮ ਬੁਢਲਾਡਾ, ਬਲਕਾਰ ਸਿੰਘ ਜੀ ਨਾਇਬ ਤਹਿਸੀਲਦਾਰ, ਸਾਰੇ ਕਾਨੂੰਗੋ ਤੇ ਸਾਰੇ ਪਟਵਾਰੀ ਬੈਠੇ ਨੇ। ਵੱਖ-ਵੱਖ ਪਿੰਡਾਂ ਦੇ ਲੋਕ ਆ ਕੇ ਆਪਣਾ ਇੰਤਕਾਲ ਜਿਹੜਾ ਰਹਿੰਦਾ ਹੈ, ਬਕਾਇਆ ਕੋਈ ਪੈਂਡਿੰਗ ਪਿਆ ਹੈ, ਉਹ ਕਰਾ ਰਹੇ ਨੇ। ਗਿਆਰਾਂ ਵਜੇ ਤੱਕ ਛੱਤੀ ਦੇ ਕਰੀਬ ਇੰਤਕਾਲ ਉਹ ਹੋ ਚੁੱਕੇ ਨੇ। ਮੈਨੂੰ ਲੱਗਦਾ ਵੀ ਸ਼ਾਮ ਤੱਕ ਇਹ ਸੈਂਕੜੇ ਇੰਤਕਾਲ ਜੋ ਲੋਕ ਅਵੇਟਡ ਸੀ, ਉਡੀਕ ਕਰਦੇ ਸੀਗੇ, ਤੇ ਉਹ ਹੋ ਜਾਣਗੇ। ਸੋ ਮੈਂ ਸਰਦਾਰ ਭਗਵੰਤ ਸਿੰਘ ਮਾਨ ਦਾ, ਸਾਡੇ ਮੰਤਰੀ ਸਾਹਿਬ ਜਿੰਪਾ ਜੀ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇਸ ਤਰ੍ਹਾਂ ਦੇ ਕੈਂਪ ਲਾ ਕੇ ਲੋਕਾਂ ਦੀ ਜਿਹੜੀ ਸਮੇਂ ਤੋਂ, ਲੰਬੇ ਸਮੇਂ ਤੋਂ ਜਿਹੜੀ ਮੰਗ ਮੰਗ ਹੈ, ਪੈਂਡਿੰਗ ਜਿਹੜੇ ਹੈਗੇ ਨੇ, ਉਹ ਤੁਸੀਂ ਅੱਜ ਪੂਰਾ ਕੀਤੀ ਹੈ। ਬਾਕੀ ਜੇ ਕੋਈ ਰਹਿ ਗਿਆ, ਝਗੜੇ ਵਾਲਾ ਰਹਿ ਗਿਆ, ਕੋਈ ਹੋਰ ਰਹਿ ਗਿਆ, ਦੋਨੇ ਪਾਰਟੀਆਂ ਨੂੰ ਬੁਲਾ ਕੇ, ਐਸਡੀਐਮ ਸਾਹਿਬ ਬੜੇ ਸਿਆਣੇ ਨੇ ਸਾਡੇ ਬੁਢਲਾਡੇ ਦੇ, ਤੇ ਉਹ ਬੁਲਾ ਕੇ ਉਹਨਾਂ ਨੂੰ ਉਹ ਵੀ ਸੈੱਟ ਕਰ ਲੈਣਗੇ।